ਤੇ ਚੱਲਦਾ ਹੋਲੀ ਦਾ ਰੰਗਮੰਚ, ਹੋਲੀ ਦਾ ਰੰਗਮੰਚ ਹੈ।
ਘੈਂਟ ਸੀ ਚੀਜ਼।
ਕੀ?
ਹਜ਼ਾਰ ਦਾ ਜਿਹੜਾ ਉਹ ਨਹੀਂ ਫਾਇਰ ਵਾਲਾ ਸਿਲੰਡਰ ਜਿਹਾ।
ਲੈ ਫਟ ਗਿਆ ਉਹ।
ਵੱਡਾ ਸਾਰਾ ਪੂਰਾ।
ਉਠੋ, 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 ਉਠੋ। ਉਠੋ ਬਈ, ਉਠੋ। ਪਰਨੀਤ, ਉਠੋ ਬਈ। ਉਠੋ, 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 ਉਠੋ। ਬਣਾਓ ਚਾय ਚੂਏ। ਉਠੋ, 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 ਉਠੋ। ਚੱਲ ਬਈ। ਕੋਈ ਕਲਰ ਨਹੀਂ ਇਹਦੇ ਵਿੱਚ ਪਾਇਆ ਤੇਰਾ।
ਕਿਉਂ, ਕਲਰ ਥੋੜੀ ਹੋਈ ਆ? ਕਲਰ ਦੇ ਬਾਅਦ ਚ ਘੋਲਾਂਗੇ। ਆਪੇ ਡਿੱਗ ਪੈਣੇ ਆ ਇਹਦਾ। ਆਪੇ ਡਿੱਗ ਪੈਂਦੇ ਆ।
ਕੀ ਡਿੱਗ ਪੈਂਦੇ ਆਪੇ?
ਆਪੇ ਡਿੱਗ ਪੈਂਦੇ ਆ, ਫੁੱਲ ਗਏ।
ਕਿੱਥੋਂ ਡਿੱਗ ਪੈਣੇ? ਥੱਲੇ ਲੈ ਕੇ?
ਹਾਂ, ਆ ਪੂਰਾ ਫੁੱਲ ਗਏ, ਆਪੇ ਥੱਲੇ ਥੱਲੇ ਡਿੱਗੀ ਜਾਣੇ ਆ। ਇੱਕ ਇੱਕ ਕਰਕੇ। ਕਿੱਦਾਂ ਬੁਲਾਏ ਆ।
ਅੱਛਾ। ਚੱਲ, ਚੱਲ, ਚਲੋ, ਚਲੋ।
ਓਏ, ਫੋਕਾ ਫੋਕਾ ਨਹੀਂ ਡੋਲੀ।
ਤੇ ਚੱਲਦਾ ਹੋਲੀ ਦਾ ਰੰਗਮੰਚ, ਹੋਲੀ ਦਾ ਰੰਗਮੰਚ ਹੈ। ਬਸ ਖਤਮ ਹੋ ਗਏ। ਇਹ ਲਫਾਫਾ ਰੱਖੀ ਫਿਰਦੇ ਆ ਪਟਾਕਿਆਂ ਵਾਂਗੂ। ਲੈ, ਟੁੱਟਿਆ ਵੀ ਨਹੀਂ ਆ, ਟੁੱਟਿਆ ਵੀ ਨਹੀਂ ਤੇਰਾ ਤਾਂ ਇਹ। ਹੈਂ?
ਆ ਨਾ ਲੈ ਕੇ ਆ। ਬਲਬ ਲੈ ਆ। ਅੱਜ ਨਹੀਂ ਛੱਡਣੇ ਸਾਰੇ। ਆ ਹਰਮਨ ਚਾਚਾ।
ਜਗਦਾ ਹੋ ਗਿਆ ਪੂਰਾ।
ਆਇਆ ਹੱਥ ਤੇਰੇ ਰੰਗ ਆ।
ਨਹੀਂ, ਤੂੰ ਤਾਂ ਬਾਹਰ ਯਾਰ।
ਉਹਦਾ ਨਹਾ ਕੇ ਗਏ ਆ ਉਹ।
ਆ ਫੜੋ।
ਠੀਕ ਆ।
ਕੈਮਰਾ ਫੜੋ।
ਨਹਾ ਕੇ ਗਏ ਆ ਵਾ, ਗੁਰਦੁਆਰੇ ਬਣਿਆ ਹੋਇਆ ਕੋਈ ਖਾਣ ਨੂੰ ਅੱਜ। ਡਿੱਗ ਨਾ ਪਇਓ।
ਮੈਂ ਤਾਂ ਉਹੀ ਇਸਤੇਮਾਲ ਕਰਦਾ।
ਇਸਤੇਮਾਲ।
ਹੁਣ ਸਹੀ ਆ ਤੇਰਾ ਰੰਗ ਹੋਇਆ ਐ। ਹੁਣ ਹੋਲੀ ਵਾਲਾ ਲੱਗਦਾ ਉਹ। ਹਿੰਦੀ ਫਿਲਮ ਵਾਲਾ ਸੀਨ ਹੀ ਲੱਗਦਾ ਹੁਣ ਤਾਂ ਤੇਰਾ। ਹੈਂ? ਕਿਆ? ਬਸ ਆ ਹੀ ਗਿਆ ਹੁਣ ਤਾਂ, ਮੋੜਦੇ ਮੋੜਦੇ ਵੀ ਪੈ ਜਾਊਗਾ। ਹੈਂ? ਮਾਸੀ ਦਾ ਟੋਪਾ ਲੈ,
ਆਸਿਆ ਲਿਆਉਣੀ ਪੈਣੀ।
ਮਾਸੀ ਦਾ ਟੋਪਾ ਲੈ ਕੇ ਆਊਗੀ। ਹੈਂ? ਉਹ ਲਿਬੜਿਆ ਤਾਂ ਹੋਇਆ ਉਹ।
ਨਹੀਂ ਆ, ਸੁੱਕਾ ਬੰਦਾ।
ਹੈਂ? ਚੱਲ ਚੱਲ। ਆਇਆ ਆ ਮਾਸੀ, ਫੋਟੋ ਭੇਜ ਦੇ ਮੁੰਡੇ ਨੂੰ ਬਾਹਰ। ਆ ਜਾ। ਹੈਂ? ਓਏ ਉਧਰ ਦੇ ਚਾਚੇ ਨੂੰ ਵੀ ਦੇ।
ਆ ਲੈ।
ਇਹਦਾ ਲਾਜਵਰ ਜਿਹਾ ਚੱਕੀ ਫਿਰਦੇ ਤੂੰ।
ਰੰਗ ਬਹੁਤ ਸੋਹਣਾ ਹੈ।
ਹੈਂ? ਸਤਿ ਸ਼੍ਰੀ ਅਕਾਲ ਬਾਈ। ਹੋਰ?
ਵਧੀਆ।
ਆਹੋ, ਤੂੰ ਐ ਸ਼ਗਨ ਜਿਹਾ ਕਰਦੇ ਸਾਰੇ ਪਾਸੇ ਪਾ ਦੇ ਟਾਇਰਾਂ ਟੂਰਾਂ ਤੇ ਐ। ਇਹਨੂੰ ਵੀ ਲਾ ਦੇ ਐਲੋਵੇਰਾ।
ਟੇਸਟ ਬਹੁਤ ਕਰਦਾ ਹੈ।
ਆ ਯਾਰ, ਆ ਜਾ ਮੈਂ ਮਾਰ।
ਘੈਂਟ ਸੀ ਚੀਜ਼।
ਕੀ?
ਹਜ਼ਾਰ ਦਾ ਜਿਹੜਾ ਉਹ ਨਹੀਂ ਫਾਇਰ ਵਾਲਾ ਸਿਲੰਡਰ ਜਿਹਾ।
ਆ ਲੈ ਹੋਰ ਲੈ।
ਲੈ ਫਟ ਗਿਆ ਉਹ।
ਵੱਡਾ ਸਾਰਾ ਪੂਰਾ।
ਹੈਂ? ਚੱਲ ਬਈ, ਹੁਣ ਸਹੀ ਹੋ ਗਿਆ। ਹੈਂ? ਤੇਰਾ ਤਾਂ ਦਿਸਣ ਹੀ ਹਟ ਗਿਆ। ਅਰਮਨ, ਓ ਅਰਮਨ, ਇਹਦਾ ਮੂੰਹ ਹੀ ਦਿਸਣ ਹਟ ਗਿਆ। ਮੈਚਿੰਗ ਹੋ ਗਈ ਪੂਰੀ। ਤੇ ਤੂੰ ਤਾਂ ਦਿਨੇ ਹੀ ਭੂਤਾਂ ਬਣੇ ਫਿਰਦੇ ਆ। ਹੈਂ? ਹੈਂ? ਐਲੋਵੇਰਾ ਥੋੜੇ ਲੱਗੇ ਆ, ਆਦੇ ਲੱਗੇ।
ਹੁਣ ਇਹ ਸਮੈਲ ਬਹੁਤ ਗੰਦੀ ਆ।
ਹੈਂ? ਕੌੜਾ ਜਿਹਾ ਹੁੰਦਾ ਇਹ। ਕੌੜਾ ਜਿਹਾ ਹੁੰਦਾ ਇਹ।
ਜੀਭ ਦਾ ਟੇਸਟ ਹੀ ਜਾਣਾ ਉਵੇਂ ਗੰਦਾ ਆ।
ਐਂ ਝੜ ਕੇ ਲਹਿਣਾ ਨਹੀਂ। ਹੈਂ? ਨਹੀਂ, ਲਵੇਟ ਤਾਂ ਦਿੱਤਾ ਹੁਣ। ਅੱਛਾ, ਤੂੰ ਐਂ ਪੂੰਝ ਪਾਂਝ ਕੇ ਸਾਰ ਦੇਣਾ। ਹੈਂ? ਔਰ ਰੰਗ ਲਹਿ ਜੂ ਉਹਦਾ ਅਸਲੀ ਵਾਲਾ। ਹੈਂ?
ਮੈਨੂੰ ਤਾਂ ਆਪਦੀ ਪਛਾਣ ਨਹੀਂ ਆਉਂਦੀ, ਮੈਂ ਕੌਣ ਆ।
ਅੱਖਾਂ ਨਾ ਮਲ ਪੁੱਤ ਐਂ। ਬਸ ਜਿੱਥੇ ਟਿਕਿਆ ਉਹਨੂੰ ਟਿਕਿਆ ਰਹਿਣ ਦੋ ਉਵੇਂ। ਹੈਂ?
ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ ਰਮਨ।
ਨਹੀਂ, ਹੋ ਵੀ ਸਕਦਾ ਫੇਰ।
ਓਏ, ਇਹ ਸਾਡੇ ਨਾਲ ਨਾਇਨਸਾਫੀ ਆ, ਸਾਨੂੰ ਰੰਗ।
ਅੱਛਾ, ਰੰਗ ਵੀ ਆਰਗੈਨਿਕ ਆਉਂਦਾ ਹੈਂ? ਤੇਰੇ ਅੱਖਾਂ ਤਾਂ ਖੁੱਲਦੀਆਂ ਨਹੀਂ ਓਏ, ਅੱਖਾਂ ਤਾਂ ਖੁੱਲਦੀਆਂ ਤੇਰੀਆਂ।
ਆ ਲੈ ਲੈ।
ਜੂੜਾ ਤੇਰਾ ਖੁੱਲ੍ਹਿਆ ਪਿਆ ਸਾਰਾ। ਚਲੋ ਬਸ ਹੁਣ ਨਹਾ ਕੇ ਕਰਨਗੇ।
ਖਤਮ ਹੋ ਗਏ।
ਆਹ ਵਧੀਆ ਸੀ, ਆਹ ਸਾਰੀਆਂ ਪੁੜੀਆਂ ਵਾਲੇ।
ਵੱਡੇ ਵਾਲੇ ਵਧੀਆ ਸੀ।
ਤੇ ਹੋਲੀ ਦਾ ਹੋ ਗਿਆ ਐਂਡ ਤੇ ਹਰਮਨ ਹੁਣ ਚੱਲਿਆ ਗਵਾਲ ਹੋਣੀ ਗਾਂਹ ਖੇਡਣ। ਹੁਣ ਟਰੈਕਟਰ ਤੇ ਵੇਟ ਕਰ ਰਹੇ ਬੰਦੇ ਇਹਨਾਂ ਦੇ। ਚਲੋ ਪੁੱਤ ਨਹਾ ਲਓ ਫਿਰ, ਹੁਣ ਬਹੁਤ ਹੋ ਗਿਆ ਬਈ। ਹੈਂ? ਚਲੋ ਵੀ ਨਹਾ ਲਓ ਫਿਰ ਹੁਣ। ਇੱਥੇ ਮੂਹਰੇ ਬਹਿ ਜਾ ਦੇ। ਹੈਂ? ਉੱਤੇ ਬਹਿ ਜਾ, ਉੱਤੇ। ਉੱਤੇ ਆਨੰਦਪੁਰ ਆਈ ਬਹਿੰਦੇ ਆ। ਉਹ ਪਾਥੀਆਂ ਲੈ ਲੈ ਦੋ ਤਿੰਨ, ਪੈਰਾਂ 'ਚ ਰੱਖ ਲੈ ਪਾਥੀਆਂ। ਹੈਂ?
ਉਹ ਪੈਰ ਉੱਧਰ ਕਰ।
ਕਮਾਂਡ ਬੜੀ ਤਗੜੀ ਆ ਵੀ ਤੇਰੀ। ਚਲੋ ਬਈ, the end. Happy Holi, happy Hola.
ਚਾਚੇ ਨੂੰ ਬੁਲਾਓ ਕਿ ਸ਼ਹਿਰ ਜਾ ਕੇ ਹੁਣ।